ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਥਾਣਾ ਛੇਹਰਟਾ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ। ਜਾਣਕਾਰੀ ਅਨੁਸਾਰ ਛੇਹਰਟਾ ਚੌਂਕੀ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਰ ਸਮੇਤ ਕਾਬੂ ਕੀਤਾ, ਜਿਸ ਨੂੰ ਸ਼ੱਕ ਪੈਣ ਤੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਫਰਾਰ ਹੋਣ ਦੀ ਤਾਕ ਵਿੱਚ ਸੀ, ਨੂੰ ਕਾਬੂ ਕਰ ਲਿਆ। ਉਸ ਨੌਜਵਾਨ ਜੋ ਕਿ ਰਾਸ਼ਟਰੀ ਭਗਵਾ ਸੈਨਾ ਦਾ ਕਾਰਕੁਨ ਦੱਸਿਆ ਜਾਂਦਾ ਹੈ, ਇਸੇ ਸੰਗਠਨ ਦੀ ਆੜ ਦੇ ਵਿੱਚ ਨਸ਼ਾ ਸਪਲਾਈ ਕਰਦਾ ਆ ਰਿਹਾ ਸੀ, ਕੋਲੋਂ 1 ਕਿਲੋ 545 ਗ੍ਰਾਮ ਅਫੀਮ ਬਰਾਮਦ ਕੀਤੀ ਗਈ। AV Punjab News ਦੀ ਖਾਸ ਰਿਪੋਰਟ।
ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੀ ਹਦਾਇਤਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਮਾੜੇ ਅੰਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ, ਜਿਸ ਦੀ ਲੜੀ ਵਿੱਚ 5/7/25 ਨੂੰ ਐਸਆਈ ਬਲਵਿੰਦਰ ਸਿੰਘ ਇੰਚਾਰਜ ਸੀਏ3 ਅਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ ਉਹਨਾਂ ਦੀ ਟੀਮ ਨੇ ਛੇਹਰਟਾ ਚੁੰਗੀ ਲਾਗੇ ਨਾਕਾਬੰਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਹੈ ਸਵਿਫਟ ਡਿਜ਼ਾਇਰ ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਆ ਉਹ ਯਕਦਮ ਗੱਡੀ ਰੋਕ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਦੇ ਹੱਥ 'ਚ ਲਿਫਾਫਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ ਪੁਲਿਸ ਪਾਰਟੀ ਨੇ ਬੜੀ ਮੁਸ਼ਤੈਦੀ ਦਾ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ ਜਿਹੜੀ ਬਾਅਦ ਵਿੱਚ ਵੇਟ ਕਰਨ ਤੇ 1 ਕਿਲੋ 543 ਗ੍ਰਾਮ ਹੋਈ ਹੈ। ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਿਤੇਸ਼ ਕੁਮਾਰ ਜਿਹੜਾ ਰਿੱਕੀ ਹੈਗਾ, ਜਿਹੜਾ ਬੰਦਾ ਕਾਬੂ ਕੀਤਾ ਹੈਗਾ, ਛੇਹਰਟੇ ਦਾ ਰਹਿਣ ਵਾਲਾ ਹੈਗਾ। ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀ ਭਗਵਾ ਸੈਨਾ ਸੰਗਠਨ ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ, ਜਿੱਥੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ। ਔਰ ਇਹ ਵੀ ਸਾਨੂੰ ਗੱਲ ਬਾਅਦ 'ਚ ਸਾਹਮਣੇ ਆਈ ਹੈ ਵੀ ਇਹ ਇਸ ਦੀ ਆੜ ਵਿੱਚ ਹੀ ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ, ਲੋਕਾਂ ਦੀਆਂ ਅੱਖਾਂ 'ਚ ਵੀ ਧੂੜ ਝੋਂਕ ਰਿਹਾ ਸੀਗਾ। ਔਰ ਇਹ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਥੋਰੋਲੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਹੋਰ ਇਹ ਕਿੰਨੇ ਚਿਰ ਤੋਂ ਇਹ ਕਰ ਰਿਹਾ, ਕਿਹਦੇ ਨਾਲ ਇਹਦੇ ਲਿੰਕ ਸੀ, ਕਿੱਥੋਂ ਲਿਆਉਂਦਾ ਹੈਗਾ ਤੇ ਸਾਰਾ ਅਸੀਂ ਥੋਰੋਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵੀ ਕਸੂਰਵਾਰ ਪਾਇਆ ਗਿਆ ਉਹਨੂੰ ਵੀ ਬੁੱਕ ਕਰਾਂਗੇ। ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ਏਸੀਪੀ ਕ੍ਰਾਈਮ ਯਾਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ 'ਚ ਹੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾਯੋਗ ਕੀਤਾ ਕੰਮ ਬਲਵਿੰਦਰ ਸਿੰਘ ਸਾਡੇ ਇੰਚਾਰਜ ਸੀਏ3 ਨੇ। ਔਰ ਇਹਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕਰ ਲਈ ਜਾਏਗੀ।